दे सरदार जी अब बजके इसलिए पता नहीं है से निकल गया से निकल गया आपको पता नहीं है दे सरदार जी अब बजके से पता नहीं है कहा निकल गया से निकल गया आपको पता नहीं है राम राम बस सारे भैया थी 22 ਮੁੱਦਾ 'ਤੇ ਮੈਂ ਬੋਲਣਾ ਤਾਂ ਦੋ ਵਾਰਾ ਦੁਬਾਰਾ ਫਿਰ ਬੋਲਣਾ ਪੜਾਏਗਾ ਇਸੇ ਮੁੱਦਾ 'ਤੇ। ਇਹ ਵਿਕਟੋ ਮਿਰਗੜ ਪੰਜਾਬੀ ਕਮੈਂਟੇਟਰ ਹੈ। ਬਹੁਤ ਧੰਨਵਾਦ। ਪਗੜੀ ਸੇਵਾ ਸਨਮਾਨਿਤ ਕਰਾਓ। ਵੀਰ ਜੀ ਜੇ ਹੁਣੇ ਬੋਲਣਾ ਕੁਝ ਹੁਣੇ ਬੋਲ ਲਓ ਹੋਰ ਵੀ ਕੁਝ ਰਹਿੰਦਾ ਜੇ ਬੋਲ ਲਓ। ਫਿਰ ਜਦੋਂ ਮੈਚ ਚੱਲ ਪਿਆ ਫਿਰ ਵਿਚਨਾ ਬੋਲੀਏ। ਯਾਰ ਬਾਤ ਸੁਣਾਏ ਸਰਦਾਰ ਜੀ। ਇਹ ਆਮਾਰਾ ਹਰਿਆਣਾ ਦਾ ਆਪਣਾ ਦੇ ਕੋਈ ਇਤਨੀ ਦੂਰ ਸੇ ਆਏ ਹੈ। ਇੱਥੇ ਰਿਸਪੈਕਟ ਦਿੰਦੇ ਹੈ। ਮੈਂ ਕੋਈ ਵੈਸੇ ਨਹੀਂ ਬੋਲ ਰਿਹਾ ਕਿ ਇਹ। ਪਰ ਆਰਗੇਨਾਈਜ਼ਰ ਮੂਝੇ ਬੁਲਾ ਰਹੇ ਹੈ। ਬੁਲਾ ਰਿਹਾ ਫਿਰ ਵੀ ਕੋਈ ਸਮਾਂ ਹੁੰਦਾ ਜੀ ਬੋਲਣ ਦਾ ਮੈਚ ਜਦੋਂ ਖਤਮ ਹੁੰਦਾ ਨਹੀਂ ਆਪ ਰਵੀ ਸ਼ੇ ਬਾਤ ਕਰੋ ਆਪਰੇ ਤੁਸੀਂ ਗਰਾਊਂਡ ਚ ਆ ਕੇ ਗੱਲ ਕਰ ਲਓ ਫਿਰ ਆਜੋ ਮੈਂ ਵੀ ਉੱਥੇ ਹੀ ਖੜ ਜਾ ਉਹ ਦੇਖ ਲੈ ਕਾਹ ਬੈਠੇ ਹੋ ਗਰਾਊਂਡ ਮੇ ਨਹੀਂ ਆਏ ਨਾ ਮੈਂ ਬਈ ਯੁਸਫਤ ਪਲ ਦੀ ਪੀਸ ਤੇ ਸਿੱਧਾ ਬੋਲੋ ਪੰਜਾਬੀ ਪੂਰਾ ਦਲੇ ਹੋ ਮੌਕਾ ਬਾਕੀ ਇਹ ਕੌਣ ਸੀ ਲੈਂਗਵੇ ਜਾ ਉਹ ਤਾਂ ਆਪਣਾਲੇ ਪਲੇਅਰ ਮਸੋਤ ਨੰਬਰ ਸੀ ਲੋਰ ਆ ਰਿਆਣਾ ਪਲੇਅਰ ਪੰਜਾਬ ਮੇ ਖੇਲਣਾ ਵੀ ਦੇ ਸਮੇਂ ਖੇਲ ਕਾ ਆਰਾਪਣਾ ਪੰਜਾਬ ਵਾਲਾ ਕਮੈਂਟੇਟਰ ਕਮੈਂਟਰੀ ਕਰਨ ਆਜਾ ਉਸ ਕਾ ਲਈ ਸਹਿ ਬਿਹੂ ਕਰੇ ਅਰ ਬਾਕੀ ਸਨਾ ਇਨਕੀ ਸਭ ਕੀ ਪੋਲ ਵੀ ਖੋਲਨੀ ਸ਼ੁਰੂ ਕਰ ਆਖੀ ਹੈ ਆਪਣਾ ਜੜਾ ਵੀ ਟੂਰਨਾਮੈਂਟੋ ਨੇ ਜੜਾ ਯੂ ਜਾਇਆ ਪਾਵਾ ਓੜਾ ਡਾਇਰੈਕਟ ਜਾ ਕੇ ਬੋਲਦਾ ਬੋਲਣਾ ਜੇ ਕਬੱਡੀ ਕਾ ਬਾਰੇ ਮ ਬੋਲੋ ਇਹ 200 200 ਲੈ ਜਾਓ ਪੰਜ ਲੈ ਜਾਓ ਕਬੱਡੀ ਦੇ 플레이ਰਾਂ ਕੀ ਬਾਤ ਨਹੀਂ ਕਰਦੇ ਅਰਾਗਿਸ਼ ਕੀ ਵੀਡੀਓ ਦੇਖ ਵਿੱਚ ਜੁੜਦਾ ਹੋਇਆ ਹੈ ਰਜੀਵ ਕਹਿੰਦਾ ਕੀ ਹੁੰਦਾ ਹੈ ਮਖਾ ਉਹ ਲੱਕ ਹੈ ਜਿੱਥੇ ਕਮੈਂਟੇਟਰ ਫੈਸਲਾ ਕਰਦੇ ਹੈ ਵੀ ਨੰਬਰ ਕੀ ਦਾ ਹੈ ਉਹ ਲੱਕ ਹੈ ਜਿੱਥੇ ਕਮੈਂਟੇਟਰ ਦੱਸਦੇ ਹੈ ਵੀ ਰਿਵਿਊ ਕਿਵੇਂ ਦੇਖਣਾ ਹੈ ਉਹ ਕਿੱਥੇ ਕੀ ਫੈਸਲਾ ਕਰਨਾ ਕੌਣ ਬਾਹਰ ਦਾ ਇਹ ਫੈਸਲਾ ਕਮੇਟੀ ਨਹੀਂ ਇੱਥੇ ਕਮੈਂਟਰ ਫੈਸਲਾ ਕਰਦੇ ਹੈ ਜਿਨ੍ਹਾਂ ਨੇ ਕਦੇ ਕੱਪੜੇ ਨਹੀਂ ਲਾਹੇ ਉਹ ਫੈਸਲਾ ਕਰਦੇ ਹੈ ਆਓ ਸਾਹਮਣੇ ਲੱਖਾ ਕੋਚਰਾਣਾ ਪਿੰਡ